ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆ ਆਪਣੇ ਇਸ ਘਰ ਦੇ ਵਿੱਚੋਂ ਤੇ ਅੱਜ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਦੋ ਗੱਭਣਾਂ ਗਾਵਾਂ ਦਿਖਾਉਣੀਆਂ ਵਾ। ਤੇ ਚੰਗੇ ਦੁੱਧ ਵਾਲੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਆਉਂਦੇ, ਵਪਾਰ ਦਾ ਕੰਮ ਹੀ ਆ ਤੇ ਨਾਲ ਦੁੱਧ ਦਾ ਕੰਮ ਵੀ ਆ ਤੇ ਵਪਾਰ ਦਾ ਕੰਮ ਵੀ ਆ। ਚੰਗੇ ਪਸ਼ੂ ਜਿਹੜੇ ਘਰੇ ਵੀ ਰੱਖੇ ਆ ਤੇ ਵਪਾਰ ਲਈ ਵੀ ਸਾਰੇ ਕਹਿੰਦੇ ਵੀ ਚੰਗੇ ਪਸ਼ੂ ਜਿਹੜੇ ਹੁੰਦੇ ਆ। ਅੱਜ ਵੀ ਤੁਹਾਨੂੰ ਸੂਈਆਂ ਗਾਵਾਂ ਜਿਹੜਾ ਉਹਨਾਂ ਕੋਲ ਦੁੱਧ ਵੀ ਚੰਗਾ ਤਿਆਰ ਆ ਤੇ ਦੋ ਜਿਹੜੀਆਂ ਗੱਭਣਾਂ ਗਾਵਾਂ ਵਾ, ਗਰਮੀ 'ਚ ਚੋਣ ਵਾਲੀਆਂ ਹੀ ਗਾਵਾਂ ਵਾ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜੀ Salim, father name Daniel Masih, grandfather name Labha Masih.
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਤੇ ਸ਼ਹਿਰ ਆਪਣਾ ਅਜਨਾਲਾ ਹਨਾ? ਅਜਨਾਲੇ ਸ਼ਹਿਰ ਦੇ ਬਿਲਕੁਲ ਲਾਗ, ਮਤਲਬ ਮੰਡੀ ਦੇ ਲਾਗੇ ਹੈ ਨਾ?
ਹਾਂਜੀ ਹਾਂਜੀ, ਰਾਧਾ ਸੁਆਮੀ ਭਵਨ ਦੇ ਲਾਗੇ।
ਠੀਕ ਹੈ। ਤੇ ਫੋਨ ਨੰਬਰ? ਰਾਧਾ ਸੁਆਮੀ ਭਵਨ ਵੀ ਲਾਗੇ।
ਹਾਂਜੀ,
ਤੇ ਆਪਣਾ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਜ ਸੌ ਬਵੰਜਾ ਪੰਦਰਾਂ ਨੌ ਇੱਕੀ।
ਠੀਕ ਹੈ। ਵਪਾਰ ਦਾ ਕੰਮ ਆਪਣਾ ਫਿਰ?
ਹਾਂਜੀ ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਇਹ ਜੀ ਸਾਡੇ ਦਾਦਾ ਜੀ ਕਰਦੇ ਜੇ, ਚਾਲੀ ਸਾਲ ਹੋ ਗਏ ਜਾਂਦੇ।
ਮਤਲਬ ਤੁਸੀਂ ਮਤਲਬ ਤੀਸਰੀ ਪੀੜ੍ਹੀ ਆ ਗਈ ਕਿ ਇੱਕ ਹਿਸਾਬ ਦੀ ਹੁਣ।
ਹਾਂਜੀ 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 ਵਧੀਆ।
ਠੀਕ ਆ, ਪੁਰਾਣਾ ਹੀ ਕੰਮ ਆ ਤੇ ਪਸ਼ੂ ਚੰਗੇ ਹੀ ਹੁੰਦੇ ਫਿਰ ਸਾਰੇ। ਠੀਕ ਹੈ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇੱਥੋਂ ਹੀ ਕਰਨੀ ਆ।
ਹਾਂਜੀ।
ਬਾਕੀ ਮੱਝਾਂ ਸਾਰੀਆਂ, ਗਾਵਾਂ ਸਾਰੀਆਂ ਜਿਹੜੀਆਂ ਵਾ ਚੰਗੇ ਸਟਰਕਚਰ 'ਚ ਆ, ਮੱਝਾਂ ਵਰਗੇ ਢਾਂਚੇ ਆ ਇਹਨਾਂ ਦੇ, ਪੂਰੀਆਂ ਜਵਾਨ ਆ। ਆ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਆ, ਹੈਗੀ ਕਰੋਸ ਪੰਚ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਇਹਨੂੰ ਪੰਜ ਦਿਨ ਹੋ ਗਏ, ਬੋਲਾ ਹੀ ਹੈ ਜੇ, ਪੰਜੀ ਲੀਟਰ ਬੋਲਾ ਹੀ ਹੈ।
ਪੰਜ ਦਿਨ ਤਿਆਰ ਮੌਕੇ ਤੇ।
ਹਾਂਜੀ ਹਾਂਜੀ।
ਦੋ ਟਾਈਮ ਚਵਾ ਦੋਗੇ?
ਦੋ ਟਾਈਮ, ਦੋ ਦੋ ਦਿਨ ਭਾਵੇਂ ਚੋਂ।
ਠੀਕ ਹੈ। ਅੱਛਾ, ਦੋ ਦਿਨ ਭਾਵੇਂ ਚਵਾਈ ਕਰ ਲਈ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਮੱਝਾਂ ਵਰਗਾ।
ਹਾਂਜੀ ਹਾਂਜੀ ਹਾਂਜੀ। ਇਹ ਜਰਸੀ ਆ ਜਾਂਦੀ ਵੀਰ ਜੀ।
ਜਰਸੀ ਕ੍ਰੋਸ 'ਚ ਹਨਾ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਤੀਹ ਤੋਂ ਬਾਹਰ ਕੱਢੂ ਨਹੀਂ ਤੇ ਗਰਮੀ 'ਚ ਤੀਹ ਤੇ ਕਰੂਗੀ ਗਰਮੀ।
ਅੱਛਾ, ਤੀਹ ਦੇ ਲਾਗੇ ਬੰਨੇ ਕਰੀ ਜਾਊਗੀ।
ਹਾਂਜੀ ਹਾਂਜੀ।
ਤੇ ਉਤਰਾ ਠੰਡੀ ਸੀਲ ਆ ਪੂਰੀ?
ਪੂਰੀ ਠੰਡੀ ਸੀ ਪੂਰੀ।
ਹਾਂ, ਦੇਖ ਸਕਦੇ ਜੀ, ਕੋਈ ਗੱਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਤੋਰੋ ਹੈ ਕਰੀ ਫਿਰ ਇਹਨੂੰ। ਬਾਕੀ ਇਹ ਆ ਵੀ ਗਾਵਾਂ ਚਲੋ ਚਾਰ ਆ, ਚਾਰੇ ਹੀ ਸੋਹਣੀਆਂ ਵਾ ਜਿਹੜੀਆਂ ਆਪਣੀ ਆਪਣੀ ਜਗ੍ਹਾ ਸਾਰੀਆਂ ਹੀ ਚੰਗੀਆਂ ਵਾ ਤੇ ਰਾਜੀ ਵੀ ਪੂਰੀਆਂ, ਸਾਂਭੀਆਂ ਸੁੰਭੀਆਂ ਚੰਗੀਆਂ। ਤਾਜੀ ਸੂਈ ਆ, ਬੱਚੇ ਦਾ ਤੁਹਾਨੂੰ ਦਿਖਾ ਦਿੰਦੇ ਆ ਮੈਂ। ਇੱਕ ਵਾਰੀ ਇਹ ਦੂਰ ਤੋਂ ਦੇਖ ਸਕਦੇ ਜੀ।
ਇਹਨਾਂ ਦਿਨਾਂ 'ਚ ਕਾਫੀ ਘੱਟ ਵੇਖਣ ਨੂੰ ਮਿਲਦੀਆਂ ਇਹੋ ਜਿਹੀਆਂ ਗਾਵਾਂ, ਕਿਉਂਕਿ ਡਿਮਾਂਡ ਕਾਫੀ ਹੁੰਦੀ ਹੈ ਇਹਨਾਂ ਗਾਵਾਂ ਦੀ, ਕਿਉਂਕਿ ਇਹਨਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਵਾ। ਇੱਧਰ ਨੂੰ ਕਰੇ ਇੱਕ ਵਾਰੀ ਚੰਗੀ ਤਰ੍ਹਾਂ, ਫਿਰ ਹਵਾਨਾ ਦਿਖਾ ਦਈਏ ਤਾਂ ਨਾ ਦੇਖ ਸਕਦੇ, ਬਿਲਕੁਲ ਇੱਕੋ ਜਿਹੀਆਂ ਸਾਫ਼ ਆ ਜਿਹੜੀਆਂ ਪੂਰੀ।
ਬੱਚਾ ਜੀ,
ਬੱਚਾ ਇਹਦਾ ਕਿਹੜਾ ਜੇ?
ਬੱਚਾ ਵੀਰ ਜੀ ਆਏ ਪੰਜ ਦਿਨ ਆਏ, ਲੜੂ ਨਾਲ ਹੀ ਹੈ ਬੱਚੇ ਦਾ।
ਠੀਕ ਹੈ, ਤਾਜ਼ਾ ਹੀ ਬੱਚਾ, ਮਗਰ ਬੱਚਾ ਜੀ।
ਹਾਂਜੀ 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 ਬੱਚਾ ਜੀ।
ਠੀਕ ਹੈ, ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ ਮੁੱਲ ਤੇ ਪਚਾਨਵੇਂ ਹਜ਼ਾਰ ਰੁਪਈਆ ਕਰਦੇ, ਨੱਬੇ ਦੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ ਦੇ ਦੋਗੇ,
ਪਹਿਲੀ ਵੀਡੀਓ ਹੈ, ਮੌਕੇ ਦੇ ਉੱਤੇ ਮਾਨਤਾਨ ਹੋਰ ਕਰ ਦਾਂਗੇ,
ਖੁੱਲਾ ਕਰ ਦੋਗੇ ਮਾਨਤਾਨ? ਇਹ ਆ ਵੀ ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ, ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਹਨਾ?
ਕੋਈ ਗੱਲ ਨਹੀਂ ਜੀ। ਹਾਂਜੀ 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 ਮਾਨਤਾਨ ਕਰਾਂਗੇ ਜੀ ਫੁੱਲ।
ਠੀਕ ਹੈ ਜੀ।
ਹਾਂਜੀ
ਪੰਜੀ ਲੀਟਰ ਜਿਹੜਾ ਹੁਣ ਕਹਿੰਦੇ ਵੀ ਘਰੋਂ ਚਵਾ ਦਾਂਗੇ ਤੇ ਤੀਹ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ।
ਹਾਂਜੀ ਹਾਂਜੀ।
ਬਾਕੀ ਮੱਝਾਂ ਵਰਗੀ ਆ, ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਤੇ ਕੱਦ ਕਾਠ ਵੀ ਮੱਝਾਂ ਵਰਗਾ ਹੀ ਆ। ਤੇ ਹੁਣ ਇੱਕ ਤੁਹਾਨੂੰ ਆਹ ਦੂਸਰੇ ਨੰਬਰ ਤੇ ਦਿਖਾਉਣੀ ਆ, ਇਹ ਵੀ ਪੂਰੀ ਕਮਾਲ ਦੀ ਵੈੜ ਆ। ਇਹਦੇ ਤੁਹਾਨੂੰ ਥਣ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ, ਆਹ ਦੇਖ ਸਕਦੇ। ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਤੇ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਇਹ ਕਿੰਨੇ ਕੁ ਚਿਰ ਦੀ ਸੂਈ ਆ ਵੀਰ ਜੀ?
ਇਹਨੂੰ ਵੀਰ ਜੀ ਸੂਈ ਨੂੰ ਵੀਹ ਦਿਨ ਹੋ ਗਏ ਜੀ।
ਅੱਛਾ, ਵੀਹ ਦਿਨ ਹੋ ਗਏ ਆ,
ਹਾਂਜੀ, ਇਹਦੇ ਥੱਲੇ ਵੀ ਪੰਜੀ ਲੀਟਰ ਦੁੱਧ ਹੋ ਗਿਆ ਜੀ।
ਤਿਆਰ ਆ ਮੌਕੇ ਤੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਕੋਈ, ਹਨਾ?
ਹਾਂਜੀ ਹਾਂਜੀ ਦੋ ਟਾਈਮ ਦੋ ਦਿਨ ਚੋਵੇ ਕੋਈ ਨਹੀਂ।
ਠੀਕ ਹੈ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਦੂਜਾ ਸੂਆ ਵੀਰ ਜੀ ਵੱਛੀ ਹੈ,
ਇਹ ਦੂਸਰਾ ਸੂਆ, ਉਹਦਾ ਸੂਆ ਕਿੰਨਵਾਂ ਸੀ?
ਉਹਦਾ ਵੀ ਦੂਜਾ ਹੀ, ਸਾਰੀਆਂ ਦੂਜੇ ਦੂਜੇ ਸੂਏ।
ਦੂਸਰਾ ਦੂਸਰਾ ਸੂਆ ਹੀ, ਸਾਰੀਆਂ ਦੂਜੇ ਸੂਏ ਆ ਜਿਹੜੀਆਂ ਕਹਿੰਦੇ। ਬਾਕੀ ਇਹ ਵੀ ਪੂਰੀ ਕਮਾਲ ਦੀ ਫਿਕਸ ਜੇ ਹਵਾਨੇ ਦੀ ਆ। ਲੈ ਜਾ ਕਰੀ ਸਿੱਧੀ ਲੈ ਜਾ ਤੋਰ ਤੋਂ, ਆ ਜਾਓ ਲੈ ਆਓ ਜੀ। ਬਾਕੀ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ, ਨਾ ਦੇਖ ਸਕਦੇ ਜੀ। ਬਾਕੀ ਪੰਜੀ ਪੰਜੀ ਲੀਟਰ ਦੁੱਧ ਤਿਆਰ ਆ ਹੁਣ ਮੌਕੇ ਤੇ। ਬਾਕੀ ਜੇ ਕੋਈ ਸਾਈਲੇਜ ਵਾਲਾ ਕੋਈ ਵੀਰ ਲੈ ਜੇ, ਜਿਸ ਤਰ੍ਹਾਂ ਹੁਣ ਮਕਈਆਂ ਚੱਲ ਪਈਆਂ ਵਾ, ਤੇ ਦੁੱਧੋਂ ਵੱਧ ਵੀ ਸਕਦੀ ਆ। ਮਿਲਕ ਵੇਨ ਆਪਾਂ ਦੇਖ ਸਕਦੇ, ਪੂਰੀ ਮੋਟੀ ਮਿਲਕ ਵੇਨ ਲੱਗੀ ਹੈ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਵੀਰ ਜੀ ਦੋਵਾਂ ਦਾ ਸੇਮ ਹੀ ਮੁੱਲ, ਇਹ ਵੀ ਪਚਾਨਵੇਂ ਮੰਗਦੇ, ਨੱਬੇ ਤੱਕ ਛੱਡ ਦਾਂਗੇ।
ਅੱਛਾ, ਨੱਬੇ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਨੱਬੇ ਦੀ ਆਹ ਲੈ ਜੇ, ਹਨਾ?
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ ਜੀ ਮੁੱਲ।
ਮਾਨ ਤਾਨ ਖੁੱਲਾ ਹੋ ਜਾਊਗਾ, ਤੇ ਜੇ ਕੋਈ ਜੋੜਾ ਲੈ ਜਾਊਗਾ ਤੇ ਮਾਨ ਤਾਨ ਹੋਰ ਕਰ ਦੋਗੇ?
ਹਾਂਜੀ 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 ਹੋਰ ਕਰਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਜਿਹੜੀ ਗਾਂ ਤੁਹਾਨੂੰ ਵਿਖਾਉਣੀ ਆ ਵੀ ਚੰਗੀ ਜੰਮੀ ਪਲੀ ਆ, ਇਹ ਗੱਭਣ ਆ,
ਇਹ ਵੀਰ ਜੀ ਗੱਭਣ ਜੀ ਅਜੇ ਦਿਨ ਦਸ ਲੈਂਦੀ ਆ, ਥੋੜੀ ਡਰਦੀ ਆ।
ਥੋੜਾ ਡਰਦੀ ਡਰਦੀ ਜੀ ਆ। ਤੇ ਇੱਕ ਵਾਰੀ ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਪਿੱਛੋਂ ਤੋਂ ਲੈ ਕੇ ਗਾਂਹ ਤੱਕ ਹਵਾਨਾ ਚੰਗਾ ਭਰਨ ਦੀ ਤੇ ਮਿਲਕਵੇਨ ਵੀ ਚੰਗੀ ਲੱਗੀ ਆ।
ਹਾਂਜੀ, ਇਹ ਦਸ ਦਿਨ ਲੈ ਜੂਗੀ ਜੀ।
ਠੀਕ ਹੈ।
ਪਿੱਛੇ ਦੀ ਥਣਾਂ ਦੀ ਗਾਰੰਟੀ ਸਾਡੇ ਹੋਊਗੀ ਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਵੀਰ ਜੀ ਪੰਜੀ ਤੋਂ ਪਲੱਸ ਕੱਢੂਗੀ।
ਅੱਛਾ, ਵੀ ਪੰਜੀ ਦੇ ਲਾਗੇ ਬੰਨੇ ਕਰੀ ਜਾਊਗੀ।
ਹਾਂਜੀ ਹਾਂਜੀ, ਗਰਮ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹਦਾ ਵੀਰ ਜੀ ਦੂਜਾ ਸੂਆ ਹੈ, ਦੰਦ ਦੇਖ ਸਕਦੇ ਤੁਸੀਂ, ਛਿੱਗੀ ਹੋ ਗਈ।
ਠੀਕ ਹੈ ਜੀ। ਚਲ ਠੀਕ ਹੈ।
ਹਾਂਜੀ।
ਮੂੰਹ ਜਿਹੜੀ ਛੇ ਦੰਦ ਜਿਹੜੀ ਕਹਿੰਦੇ ਆ ਉਸ ਤਰ੍ਹਾਂ। ਬਾਕੀ ਗਾਵਾਂ ਭਾਰੀਆਂ ਆ ਜਿਹੜੀਆਂ ਪੂਰੀਆਂ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪਸੰਦ ਜ਼ਰੂਰ ਆਊਗੀਆਂ। ਮਨ ਖੁਸ਼ ਹੁੰਦਾ ਵਾ ਇਹੋ ਜਿਹੇ ਪਸ਼ੂ ਵੇਖ ਕੇ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਜੇ?
ਇਹਦਾ ਵੀਰ ਜੀ ਪਚਾਸੀ ਹਜ਼ਾਰ ਰੁਪਏ ਮੰਗਦੇ, ਅੱਸੀ ਤੱਕ ਛੱਡ ਦਾਂਗੇ, ਮੌਕੇ ਤੇ ਹੋਰ ਮਾਨਤਾਨ ਹੋ ਜੂਗੀ।
ਅੱਛਾ, ਅੱਸੀ ਤੱਕ ਛੱਡ ਖੁੱਲਾ ਕਰ ਦੋਗੇ ਮਾਨਤਾ ਨਾ। ਠੀਕ
ਪਹਿਲੀ ਵੀਡੀਓ ਵੀਰ ਜੀ ਖਾਲੀ ਨਹੀਂ ਕੋਈ ਮੋੜਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ,
ਇਹ ਵੀ ਵੀਰ ਜੀ ਸੂਣ ਵਾਲੀ।
ਕੱਦ ਇਹਦਾ ਵੀ ਜਿਹੜਾ ਉਹਨਾਂ ਜਿੱਡਾ ਹੀ ਆ, ਪੂਰੀ ਜਵਾਨ ਹੈ।
ਹਾਂਜੀ, ਇਹ ਵੀ ਵੀਰ ਜੀ ਠੰਡੀ ਧੀਰੀ, ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਸਾਡੀ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਵੀਹ ਤੋਂ ਬਾਹਰ ਕੱਢੂਗੀ।
ਅੱਛਾ ਜੀ, ਤੋਰੋ ਹਾਂ ਫਿਰ।
ਹਾਂਜੀ ਹਾਂਜੀ, ਗਰਮੀ 'ਚ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਆਪਾਂ, ਮਿਲਕਵੇਨ ਵੀ ਦੇਖ ਸਕਦੇ, ਚੰਗੀ ਲੱਗੀ ਆ। ਇਹਦੇ ਨਿੱਕੇ ਨਿੱਕੇ ਜਿਹੇ ਸਿੰਗ ਹੈਗੇ ਆ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਹੈ। ਆ ਜਾਓ, ਲੈ ਆਓ ਜੀ।
ਇਹ ਵੀ ਵੀਰ ਜੀ ਦੂਜਾ ਸੂਆ ਜੀ, ਦੇਖ ਸਕਦੇ, ਛਿੱਗੀ ਹੋ ਗਈ ਵੀਰ ਜੀ।
ਇਹ ਵੀ ਜਿਹੜੀ ਸਾਈਡ ਵਾਲੀ ਦਹੀਂ ਆ ਬਰਾਬਰ ਕਰਨਾ।
ਹਾਂਜੀ।
ਗਾਵਾਂ ਚਲੋ ਚਾਰੇ ਹੀ ਆਪਣੀ ਆਪਣੀ ਜਗ੍ਹਾ ਸਹੀ ਆ। ਬਾਕੀ ਜਿਹੜੇ ਵੀਰ ਨੂੰ ਜਿਹੜੀ ਵੀ ਪਸੰਦ ਆਉਂਦੀ ਆ, ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਏ ਮੰਗਦੇ, ਇਹ ਸੱਠ ਤੇ ਮੁਕਾ ਦਾਂਗੇ, ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ ਜੀ।
ਇਹ ਕਿੰਨੇ ਦੀ ਮੁਕਾ ਦੇ? ਅੱਛਾ, ਇਹ ਚਲੋ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਇਹ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ, ਤਸੱਲੀ ਕਰਕੇ ਖੜੇ ਹਨਾ।
ਨੰਬਰ ਲਿਖ ਲਓ,
ਹਾਂਜੀ, ਦੱਸ ਦਿਓ।
ਇੱਕ ਹੋਰ ਨੰਬਰ ਲਿਖ ਲਓ, ਸਤਾਨਵੇਂ ਅੱਠ ਪੰਦਰਾਂ ਪਚਵੰਜਾ ਛੇ ਸੰਤਾਲੀ।
ਠੀਕ ਹੈ ਜੀ, ਠੀਕ ਹੈ। ਬਾਕੀ ਚਲੋ ਇੱਥੇ ਆਓ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।